ਹਾਂਜੀ, ਸੁਬਾਹ ਦੇ 4:15 ਹੋ ਗਏ ਆ। ਮੈਂ 4 ਵਜੇ ਉੱਠੀ ਸੀਗੀ ਤੇ ਪੋਚਾ ਤਾਂ ਸਾਰੇ ਪੋਚਾ ਲਾਤਾ। ਸਾਰਾ ਵਿਹਲਾ ਕਰਕੇ ਕੱਪੜੇ ਰਾਤ ਪ੍ਰੈਸ ਕਰਕੇ ਮੈਂ ਕਿਹਾ ਇੱਥੇ ਸੋਫੇ 'ਤੇ ਪਾਤੇ, ਕਿਉਂਕਿ ਅੰਦਰ ਸੈੱਟ ਨਹੀਂ ਆ ਰਹੇ ਸੀਗੇ ਇੰਨੇ, ਕਿਉਂਕਿ ਸਾਰਿਆਂ ਦੇ ਸੀਗੇ, ਮੇਰੇ ਭਰਾਵਾਂ ਦੇ ਵੀ ਸੀਗੇ, ਇਹਨਾਂ ਦੇ ਵੀ ਸੀ। ਤੇ ਇੱਧਰ ਆਪਾਂ ਚਾਦਰ ਵਿਛਾਤੀ ਬੈੱਡ 'ਤੇ, ਤੇ ਇੱਧਰ ਵੀ ਪੋਚਾ ਲਾਤਾ। ਇਹ ਵੀ ਉੱਠ ਖੜ੍ਹੇ ਸੀਗੇ, ਨਹਾਉਣ ਗਏ ਆ। ਤੇ ਬੱਚੇ ਬਸ ਅਜੇ ਪਏ, ਉਹਨਾਂ ਨੂੰ ਵੀ ਉਠਾਉਣਾ ਵਾ। ਇੱਧਰ ਹੁਣ ਮੈਂ ਧੂਪ ਜੋਤ ਲਾ ਕੇ ਤੇ ਪਾਠ ਕਰ ਲਿਆ ਸੀਗਾ ਤੇ ਮੇਰੇ ਵਾਲੇ ਕਮਰੇ 'ਚ ਪੋਚਾ ਲਾਤਾ। ਇਹ ਕਮਰਾ ਮੈਂ ਅਲੱਗ ਹੀ ਬਣਵਾਇਆ ਬਾਬਾ ਵਾਸਤੇ, ਪਾਠ ਕਰਨ ਵਾਸਤੇ। ਇਹ ਇੱਦਾਂ ਬੰਦ ਹੋ ਜਾਂਦਾ, ਸ਼ਟਰ ਲੱਗਾ ਹੋਇਆ ਇਹਦੇ 'ਤੇ, ਇੱਦਾਂ ਖੁੱਲ੍ਹ ਜਾਂਦਾ। ਥੱਲੇ ਮੇਰੀ ਦਰੀ ਵਿਛਾਈ ਹੈ, ਇੱਥੇ ਬੈਠ ਕੇ ਮੈਂ ਪਾਠ ਕਰਦੀ ਹੁੰਦੀ ਹਾਂ। ਅਨਮੋਲ ਤੇ ਦਵਿੰਦਰ ਆ ਗਏ ਸੀ ਉੱਧਰੋਂ ਟਾਈਮ ਨਾਲ ਹੀ ਉੱਠ ਕੇ, ਕਿਉਂਕਿ ਦਵਿੰਦਰ ਨੇ ਤਾਂ ਆਪਦੇ ਫੁੱਫੜ ਦੇ ਨਾਲ ਜਾਣਾ ਵਾ ਹਲਵਾਈ ਨੂੰ ਲੈਣ।
ਹੁਣ ਦਵਿੰਦਰ ਤੇ ਇਹ ਚੱਲੇ ਆ ਹਲਵਾਈ ਨੂੰ ਲੈਣ। ਆਹ ਤੌਲੀਏ ਜੇ ਉਧਰ ਵੀ ਚੁੱਕ ਲੈ। ਹਾਂ, ਹੈ ਕੋਈ ਨੂੰ ਚੁੱਕ ਲੈਂਦੇ। ਮੈਂ ਚਾਹ ਪੀ ਲਓ ਤੁਸੀਂ।
ਹਲਵਾਈ ਨੂੰ ਲੈਣ ਚੱਲੇ ਆ?
ਹੂੰ ਹੂੰ।
ਉਹ
ਸਾਈਕਲ ਇੱਧਰ ਲਾ।
ਜੋਗਿੰਗ ਵਾਲਾ ਗਿਆ।
ਲੈ ਮੈਨੂੰ ਫੜਾ ਦੇ।
ਉਹ ਲਓ ਫੜਾ।
ਉਹ ਨਹੀਂ, ਮੈਂ ਘਰੇ ਜਾਊਂਗਾ ਨਾ।
ਇਹਦੇ ਨਾਲ ਪਤਾ ਮੇਰੇ ਉਹ ਵੀ ਚਾਬੀ ਆ ਰੈਸਟੋਰੈਂਟ।
ਉਹ ਮੈਂ ਤੁਹਾਨੂੰ ਫੜਾ ਜੂੰਗਾ।
ਨਹੀਂ ਨਹੀਂ, ਵਿੱਚ ਹੀ ਰਹਿਣ ਦੀ ਚਾਬੀ। ਅੱਜ ਕਿਹੜਾ?
ਕਿੱਥੇ? ਉਹ ਨਹੀਂ ਨਹੀਂ, ਮੈਂ
ਤੂੰ ਚਲਾਉਣ ਲੱਗਾ? ਅੱਛਾ, ਉੱਧਰ ਆ।
ਭੁਲੇਖਾ ਪੈ ਗਿਆ।
ਉਹ ਜਿਵੇਂ ਹਲਵਾਈ ਗੱਲ ਵਿਚਾਰਾ।
ਚਲ ਆ ਜਾਓ, ਆ ਜਾਓ, ਕੰਮ।
ਡਰਾਈਵਰ ਸੀਟ ਤੇ
ਬਹਿ ਗਿਆ ਸੀ ਵਿਚਾਰਾ।
ਹਾਂ, ਮੈਂ ਕਿਹਾ ਇੱਧਰ ਨਹੀਂ।
ਚਲ ਆ ਜਾਓ, ਆ ਜਾਓ। ਬਾਬੇ ਲਾ ਕੇ ਅਨਮੋਲ ਆ ਗਿਆ ਸੀ।
ਚਾਰੇ ਹਨੇਰਾ ਜੋਤ ਜਗਾ ਜਾਵੀਂ, ਬਾਣੀ ਦੇ ਥਾਂ ਫੈਸ਼ਨ ਚੜ੍ਹੀ ਖੁਮਾਰੀ।
ਆਉਣ ਲੱਗੇ ਅਸੀਂ। ਇਹਦੇ ਤੇ ਲਿਆ ਕੇ ਵਿਛਾ ਦਾਂਗੇ ਹਨਾ ਟੇਬਲ ਤੇ।
ਲੀਲਾ ਨਿਆਰੀ ਐ।
ਆਹ ਕੱਢ ਲਏ ਮੈਂ ਆਪਣਾ ਸੂਟ ਪਾਉਣਾ, ਚੱਪਲ।
ਛੀਲ ਕੇ ਕਰਨਾ ਜਾਂ ਵੈਸੇ ਹੀ?
आगे पीछे चाकू से साफ
ਉਹ ਵੀ ਕੱਟਣੀ ਆ, ਇੱਕ ਮਿੰਟ ਵੱਡੀ ਚੁੱਕ ਨਾਲ ਕੱਟ ਦਿੰਦੇ ਆ।
मिट्टी तो साफ
ਮਿੱਟੀ ਤਾਂ ਲਾਈ ਦਿੱਤੀ ਹੈ। ਉਹ ਪਿਆ ਖੜਾ।
ਇਹਦੇ ਚ ਲਿਆ ਕੇ ਵਿਛਾ ਲਾਂਗੇ ਹਨਾ ਟੇਬਲ ਤੇ।
ਉਹ ਵੇਲੇ ਉਹ ਤਾਂ ਪਿਆ ਆਪਣੇ।
ਪਿਆ ਵਾ, ਲੱਭ ਗਿਆ ਅਨਮੋਲ ਕੱਦੂਕਸ।
ਬਾਲਟੀ ਛੋਟੀ ਹੈ।
ਉਹ ਵੀ ਤਾਂ ਦੋ ਆ ਯਾਰ।
ਬਾਲਟੀਆਂ ਦੋ ਆ।
नीचे वाला निकालो।
ਚਾਹ ਚੁ ਪੀ ਲਈ ਮੁੰਡਿਓ?
ਨਹੀਂ ਭੈਣੇ, ਬਣ ਰਹੀ ਹੈ, ਮੋਲਾ ਰਹਿ ਗਏ ਨੇ।
ਦੇਖ ਹੁਣ ਚਾਹ ਪਿਆ। ਲੋ, ਤੇਰਾ ਨਾਂ ਹੀ ਆਉਂਦਾ ਚਾਹ ਚ।
ਖਾ ਲੋਗੇ ਨਹੀਂ ਫਿਰ ਅਸੀਂ ਵੀ ਉਸ
ਚਾਹ ਬਣੀ ਜਾਂਦੀ ਆ। ਚਾਹ ਜਲਦੀ ਦੋ।
ਆਪਾਂ ਚਾਹ ਪੱਤੀ ਵੀ ਪਾਤੀ ਆ, ਖੰਡ ਵੀ ਪਾਤੀ ਲੈ ਆਹ ਨਾ।
ਚਾਹ ਪੀਓਗੇ?
ਪਹਿਲਾਂ ਮੈਂ ਬਾਈ ਨੂੰ ਕਿਹਾ ਸੀ ਮਿਸਤਰੀ ਸਿਲੰਡਰ ਇੱਕ ਨਹੀਂ ਸਰਨਾ।
ਨਹੀਂ, ਉਹ ਛੋਟਾ
बहुत है, लेकिन वो हवा अपने को स्पीड से नहीं देगा ना।
ਅੱਛਾ, ਉਸ
स्पीड नहीं देता वो सिलेंडर अपना लगेगा ही नहीं।
ਉਹਦੇ ਚ ਗੱਡੀ ਚ ਡੂੰਘੀ ਆ ਉਹਦੀ ਜੀ ਆ।
गैस उतना नहीं।
ਉਹ ਮੈਂ ਤਾਂ ਗੁਆਂਢੀਆਂ ਨੂੰ ਸੁੱਤੇ ਪਿਆ।
ਪਨੀਰ ਬਾਹਰ ਹੀ ਕੱਢ ਦੋ। ਹਾਂ ਅਨਮੋਲ, ਹੁਣ ਤਾਂ ਨਹੀਂ ਕੀ ਕੁਛ ਲੈਣ ਜਾਣਾ ਹਨਾ? ਉਹ ਤਾਂ ਮਿਲ ਗਿਆ। ਇਹਦੇ ਵਿੱਚ ਹੀ ਰਲ ਜੂਗਾ ਬਦਾਨਾ।
ਤਾਂ ਜਦੋਂ ਵਿਹਲਾ ਹੋ ਗਿਆ ਨਾ ਕੱਟ ਕਟਾਈ ਵਾਲਾ ਕੰਮ, ਭਾਂਡਿਆਂ ਦੇ ਵਿੱਚ ਬਾਈ ਧੋ ਕੇ।
ਕਰਨੀ।
ਇੱਧਰ ਹੁਣ ਸਬਜ਼ੀ ਬਣਨ ਲੱਗੀ।
मिर्ची हो गया ना हरा वाला, इसको काट के इसको पीस बना दो थोड़ा बड़ा बड़ा। हाँ, इसमें निकाल दो ये पैकेट को पूरा खाली कर दो।
ਠੀਕ ਆ, ਬਣਾ ਦੇ, ਬਣਾ ਦੇ।
ਆਹ ਕੀਤੀ ਸਿਆਣੀ ਗੱਲ ਆਹ ਬੰਦਾ ਹੈ ਸਿਆਣਾ ਸਾਡੇ ਚ ਸਾਰੇ।
ਗੋਰੇ ਜੀ।
ਮੈਂ ਤਾਂ ਏਦਾਂ ਬੈਠਾ ਜਿੱਦਾਂ ਦਿਹਾੜੀ ਤੇ ਆਇਆ ਹੁੰਦਾ।
ਆ ਦੇਖੋ, ਫਰੈਸ਼ ਸਬਜ਼ੀ ਪੇ ਤੋੜ ਕੇ ਆ ਸਾਡੀ ਸਬਜ਼ੀ ਬਣਦੀ ਪਈ ਆ।
थोड़ा नमक कम है, नमक तो ऊपर से हो जाएगा,
ਇੱਧਰ ਪੈਂਦੀ ਪਈ।
हाँ, थोड़ा कम बना।
है ना? बाकी सही है ना, झूठा नहीं है ना?
नहीं नहीं, झूठा नहीं है, बस इस
कौन सी निकाला है?
मैं क्या डाल दो।
ओके।
ये है ਤੇ ये हमने सब्जी काट के रखी हुई है।
मैं क्या डाल दो। ਕਿਹੜੀ ਭਾਸ਼ਾ ਹੋ ਗਈ ਬਾਈ? ਹਿੰਦੀ ਕਿ ਪੰਜਾਬੀ?
ਇੱਧਰ ਆਪਣਾ ਇੱਕ ਬੰਦਾ ਆਏ ਨੈਟ ਤੇ ਪਾਣੀ ਪਤੇ ਮਿੰਦਰਾ आ खोआ बना रहा है।
ਗੋਰੇ ਨੈਟ ਤੇ ਨਹੀਂ ਪਾਣੀ ਹੈਗੀ। ਨੈਟ ਤੇ ਨਹੀਂ ਪਾਣੀ ਹੈਗੀ। ਹੋਰ ਜੂਸ ਬਾਬੇ ਹੈ
वहाँ पर फ्रेश सब्जी काटी जा रही है ਤੇ।
ਗੋਰੇ ਕਿਹੜੇ ਕਿੱਥੇ ਪਈ ਹੈ? ਕੀ ਆ ਦੋ ਮੇਰੀ ਇੱਥੇ ਰੱਖ।
ਹਾਂਜੀ, ਹੁਣ ਮੈਂ ਲੱਗੀ ਸੀਗੀ ਤਿਆਰ ਹੋਣ ਤੇ ਇੱਧਰ ਮੇਰੀ ਭਰਜਾਈ ਨੇ ਵੱਡੀ ਨੇ ਭੇਜੇ ਸੀਗੇ ਝੂਲੇ ਤੇ ਨਵੇਂ ਘਰ ਵਾਸਤੇ ਵੀ ਲਾਉਣ ਵਾਸਤੇ, ਤੇ ਮੈਂ ਰੱਖੀ ਬੈਠੀ ਸੀ। ਮੈਂ ਕਿਹਾ ਉਦਣ ਹੀ ਆਪਾਂ ਲਾਵਾਂਗੇ ਜਦੋਂ ਪਾਠ ਕਰਾਉਣਾ ਵਾ। ਤੇ ਹੁਣ ਅਸੀਂ ਲੱਗੀਆਂ ਲਾਉਣ ਟੈਲ ਚੱਲ ਇੱਥੇ ਰੱਖਣੀ। ਹਾਂ, ਇੱਕ ਤਾਂ ਇੱਥੇ ਬਾਬਿਆਂ ਕੋਲ ਹੀ ਲਾ ਦੋ ਨਾ, ਤੇ ਹਾਂ ਇੱਥੇ ਲਾ ਦੋ। ਤੇ ਹੋਰ ਵੇਖ ਲਓ ਕਿੱਥੇ ਕਿੱਥੇ ਲਾਉਣੇ ਆ, ਜਵਾਕਾਂ ਤੋਂ ਪੁੱਛ ਕੇ। ਇੱਕ ਇੱਥੇ ਨਾ ਲੱਗੂਗਾ ਗੇਟ ਤੇ, ਇੱਕ ਇੱਥੇ ਸੋਹਣਾ ਲੱਗੂ ਨਾ।
ਪਰਲੀ ਸਾਈਡ ਲੱਗੂ,
ਪਾਰਲੀ ਸਾਈਡ ਲਾ ਲਓ।
ਪਰਲੇ ਪਾਸੇ ਗੇਟ ਹੈ।
ਹਾਂ ਹਾਂ, ਜਿਵੇਂ ਜਿਵੇਂ। ਹਾਂ, ਵਧੀਆ ਲੱਗਦਾ।
ਪਕੌੜੇ ਉਹਨਾਂ ਦੇ ਰੁੱਖ
ਇੱਕ ਇੱਧਰ ਲਾ ਲਓ, ਇੱਥੇ ਬਣਾਈ ਆ ਸਾਡੇ ਘੰਟਾ।
ਆਹੋ, ਠਹਿਰ ਕੇ ਬਣਾ ਲਓ ਥੋੜਾ ਜਿਹਾ।
ਹਾਂ, ਮੈਂ ਕਿਹਾ
ਹਾਂ,
ਬਹੁਤ ਕੰਮ ਖਤਮ ਹੋ ਗਿਆ।
ਦੇਖ, ਇੱਕ ਤਾਂ ਉੱਥੇ ਲਾ ਲਾ।
ਦਾ ਦਾ ਸਬਜ਼ੀ ਬਣ
ਹਾਂ, ਫਿਰ ਕਿਹੜਾ ਕਿਹੜਾ ਰੰਗ ਆ ਬਸ? ਇੱਕ ਉੱਥੇ ਵਧੀਆ ਲਾ।
ਇੱਕ ਤਾਂ ਸੇਮ ਉਹਦੇ ਨਾਲ ਦਾ, ਇੱਕ ਖੰਭਾਂ ਨਾਲ ਉਹਦਾ।
ਤੂੰ ਠਹਿਰ ਕੇ ਪਾ ਲਈ ਤਿਆਰ।
ਤੂੰ ਮੈਨੂੰ ਪਾ ਦੇ ਪਾ ਦੇ।
ਹਾਂ, ਸੇਮ ਇਹਦੇ ਨਾਲ ਦਾ ਲਾ ਦੇ।
ਤੇ ਇੱਧਰ ਲਾ।
ਜਾਂ ਦੂਜੇ ਪਾ ਲਾ।
ਹਾਂ, ਇੱਥੇ ਲਾ ਦੇ ਹਨਾ,
ਹੂੰ।
ਸੋਹਣਾ ਲੱਗਦਾ। ਹਾਂ ਹਾਂ, ਤੇ ਇੱਕ ਚੱਲ ਫਿਰ ਹੋਰ ਲਾ ਦਾਂਗੇ। ਨਹੀਂ ਨਹੀਂ, ਇਹਨੂੰ ਪਿਆ ਰਹਿਣ ਦੇ।
ਔਰ ਬਾਬਾ ਕਿੱਥੇ ਪਿਆ ਤੇ?
ਆਹੋ, ਇੱਥੇ ਲਾ ਦੇ।
ਉਹਦੇ ਦਾ ਲਾ।
ਇੱਧਰ ਵਿਛਾਤੀਆਂ ਦਰੀਆਂ। ਸੁੱਖ ਵੀ ਥੋੜਾ ਜਿਹਾ ਥੱਲੇ ਰਹਿ ਗਿਆ ਸੀ, ਬਾਹਲਾ ਨਹੀਂ ਬਾ, ਥੋੜਾ ਜਿਹਾ ਰਹਿੰਦਾ ਥੱਲੇ।
ਹੈ।
ਉਹ ਲਾ ਕੇ ਦੇ।
ਉਹ ਕਿਆ ਫੋਟੋ ਦੂਜੀਆਂ ਚੱਕ ਦੀਆਂ ਰਹਿੰਦੀ ਹੈ।
ਆਹੋ।
ਹੁਣ ਲੈ ਕੇ ਮੈਂ
ਇਹਨੂੰ ਇੱਥੇ ਵਿਛਾ ਲੈਂਦੇ ਬਈ। ਆ ਪੂਰੀ ਨਹੀਂ ਗੀ।
ਇਹ ਤਾਂ ਉਹੀ ਆ ਜਿੱਥੇ ਮੈਂ ਪਾਠ ਕਰਦੀ ਹੁੰਦੀ ਬੈਠ ਕੇ।
ਇਹ ਟੇਢਾ, ਹਾਂ, ਟੇਢਾ ਵਿਚਾਰਾ ਇੱਧਰ ਨੂੰ।
ਉਹੀ ਹੈ। ਐਸ
ਭਲਾ ਹੋਰ ਥੱਲੇ ਦੀ ਖਿੱਚ ਲਾ।
ਬਸ।
ਪੂਰੇ ਦੀ ਬੂਹੇ ਦੇ ਥੱਲੇ ਦੀ ਖਿੱਚ ਲਾ ਕੋਈ ਤਾਂ।
ਜੋਤ ਬਸ ਮੈਂ ਜਦੋਂ ਬਾਬਾ ਜੀ ਆ ਗਏ ਤੇ ਉਹਦੇ ਜੋਤ ਮੈਂ ਜਗਾ ਦੇਣੀ ਆ। ਕੇਰਾਂ ਤਾਂ ਆਪਾਂ ਸੁਬਾਹ ਜਗਾਈ ਸੀ।
ਬਸ ਸ਼ਾਮ ਨੂੰ।
ਹੁਣ ਚੱਲੇ ਆ ਬਾਬਾ ਜੀ ਨੂੰ ਲੈਣ ਗੁਰਪ੍ਰੀਤ ਤੇ ਇਹ।
ਗੋਰੇ ਥਾਲ ਫੜਾਈ, ਆ ਥਾਲ ਫੜਾਈ ਚੱਕ।
ਵੀਰੇ ਥੋੜੀ ਦੇਰ ਚ ਲਾ।
ਸੀਸੇ ਸਾਈਡ ਤੇ ਖੜੇ ਨੇ, ਮੈਂ ਪੱਕ ਹੋਣਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਦੀ ਵੀਡੀਓ ਆਪਣੀ ਹੈਗੀ ਆ ਖਾਸ ਖਾਸ ਇਸ ਕਰਕੇ ਕਿਉਂਕਿ ਅੱਜ ਆਪਾਂ ਘਰ ਵਿੱਚ ਕਰਵਾ ਰਹੇ ਹਾਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ। ਤੇ ਇੱਧਰ ਆਪਾਂ ਜਦੋਂ ਆਏ ਸੀਗੇ ਕੇਰਾਂ ਅਰਦਾਸ ਕਰਤੀ ਸੀਗੀ, ਤੇ ਪਰ ਆਪਾਂ ਹਜੇ ਪਾਠ ਨਹੀਂ ਕਰਵਾਇਆ ਸੀਗਾ ਕਿਉਂਕਿ ਕੰਮ ਹਜੇ ਕਾਫੀ ਪਿਆ ਸੀਗਾ, ਤੇ ਆਪਾਂ ਕਿਹਾ ਸੀ ਕੰਪਲੀਟ ਹੋਈ ਤੇ ਕਰਵਾਵਾਂਗੇ। ਤੇ ਅੱਜ 2 ਤਰੀਕ ਹੈਗੀ ਆ, 2 ਜੂਨ ਹੋ ਗਈ, ਤੇ ਉਹਦਾ ਕਰਕੇ ਅੱਜ ਸਾਰਿਆਂ ਨੂੰ ਛੁੱਟੀ ਸੀ, ਭੈਣ ਭਰਾਵਾਂ ਨੂੰ, ਆਪਣੇ ਨੂੰ, ਸਾਰਿਆਂ ਨੂੰ। ਤੇ ਅੱਜ ਦਾ ਹੀ ਫਿਰ ਆਪਾਂ ਦਿਨ ਰੱਖਿਆ ਤੇ ਵੀ ਆਪਾਂ ਪਾਠ ਘਰ ਵਿੱਚ ਸੁਖਮਨੀ ਸਾਹਿਬ ਦਾ ਕਰਵਾਉਣਾ। ਤੇ ਹੁਣ ਬਸ ਤਿਆਰੀਆਂ ਆਪਣੀਆਂ ਹੋਈ ਜਾਂਦੀਆਂ, ਕੱਲ੍ਹ ਤੋਂ ਹੀ ਹੋਈ ਜਾਂਦੀਆਂ ਤਿਆਰੀਆਂ ਤਾਂ। ਤੇ ਹੁਣ ਬਸ ਬਾਬਾ ਜੀ ਨੂੰ ਲੈਣ ਗਏ ਹੋਏ ਆ, ਤੇ ਫਿਰ ਜਦੋਂ ਹੀ ਬਾਬਾ ਜੀ ਆ ਗਏ ਤੇ ਆਪ ਸੰਗਤ ਆ ਗਈ ਤੇ ਆਪਾਂ ਪਾਠ ਆ ਜਿਹੜਾ ਸੁਖਮਨੀ ਸਾਹਿਬ ਦਾ ਸ਼ੁਰੂ ਕਰ ਦੇਣਾ।